ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਚੱਲੇ ਡਿਊਟੀ, ਸੂਰਜ ਚੜ੍ਹ ਗਿਆ ਇੱਧਰੋਂ, 7 ਦਾ ਟਾਈਮ ਹੋ ਗਿਆ ਤੇ ਆਪਾਂ ਤਾਊ ਕੋਲ ਚਾਹ ਪੀਣ ਆਏ। ਚਾਹ ਪੱਤੀ ਠੋਕ ਕੇ, ਨਾਲ ਆਪਣੇ ਅੰਸਾਰੀ ਆਇਆ, ਨਾਲ ਮੁਖਤਾਰ, ਤੇ ਚਾਹ ਪੀ ਕੇ ਇੱਥੋਂ ਤੇ ਹੁਣ ਚੱਲਾਂਗੇ ਆਪਾਂ ਡਿਊਟੀ ਨੂੰ। ਆਪਾਂ ਉੱਥੇ ਰਹਿੰਦੇ ਆ, ਉਹ ਖਲੋਤੀ ਗੱਡੀ ਆਪਣੀ, ਤੇ ਉਹ ਤਾਂ ਬਿਲਡਿੰਗ 'ਚ ਰਹਿੰਦੇ ਆਪਾਂ। ਆ ਕੀ ਦਿਖਾਉਣ ਡਿਆ ਬੁਮਰਾ ਬਾਂਹ। ਯੈਸ। ਚਲੋ, ਪਹਿਲਾ ਗਾਡਰ ਜਿਹੜਾ ਆਪਾਂ ਕੱਲ੍ਹ ਰੱਖ ਕੇ ਗਏ, ਚੁੱਕਣ ਲੱਗੇ ਹੁਣ ਆਪਾਂ ਬਾਬੇ ਦੀ ਕਿਰਪਾ ਨਾਲ। ਤੇ ਮਹਾਰਾਜ ਪਹਿਲਾ ਗਾਡਰ ਸੁੱਖ ਸੁੱਖ ਨਾਲ ਆ ਜਾਏ, ਉਸ ਤੋਂ ਬਾਅਦ ਤੇ ਫਿਰ ਤੜਾ ਤੜ ਹੁੰਦੇ ਹੀ ਜਾਂਦੇ ਆ। ਇਹ ਗਾਡਰ ਕਰਦੇ ਆ, ਉਸ ਤੋਂ ਬਾਅਦ ਫਿਰ ਦੇਖਦੇ ਆ ਕੀ ਪੋਜੀਸ਼ਨ ਹੁੰਦੀ ਹੈ। ਤੁਸੀਂ ਜੁੜੇ ਰਹੋ ਤੁਸੀਂ ਆਪਣੇ ਨਾਲ। ਦੁਪਹਿਰ ਦੀ ਰੋਟੀ।
ਨਾਲ ਫਰਾਈ ਮਿਰਚ।
ਓਏ, ਕਿੰਨੀਆਂ ਖਾਣੀਆਂ? ਜ਼ੈਤੂਨੀ ਅੰਸਾਰੀ, ਅੰਸਾਰੀ ਕਿੰਨੀਆਂ ਖਾਣੀਆਂ?
ਇਹ ਲਾਉਂਦਾ ਤਹਿ ਚੰਗੀ।
ਆ ਉਧਰ।
ਦੋਵਾਂ ਬੰਦਿਆਂ ਦਾ ਰਾਸ਼ਨ ਖਾਂਦਾ ਇਹ।
ਕੰਮ ਚੱਲਦਾ ਨਾਲ ਨਾਲ। ਹੁਣ ਉਹ ਗਾਡਰ ਦਾ ਕੀ, ਉਹਦਾ ਕੀ, ਬੈਰਿੰਗ ਦੇ ਹੌਲ ਵੱਢੇ। ਸਵੇਰ ਦਾ ਇਹ ਗਾਡਰ ਚੁੱਕਿਆ ਤੇ ਬੈਰਿੰਗ ਲਾਉਂਦਾ ਹੋਇਆ ਸਾਡੇ ਸਵੇਰ ਦੇ। ਤੇ ਹਲੇ ਤੱਕ ਬੈਰਿੰਗ ਨਹੀਂ ਲੱਗਾ, ਇੱਧਰ ਆਪਣੇ ਲੱਗ ਗਿਆ। ਤੇ ਹੁਣ ਚੁੱਕਣਾ ਇਹ ਗਾਡਰ, ਚੁੱਕ ਕੇ ਕਰਦੇ ਆ, ਫਿਰ ਦੇਖਦੇ ਆ ਕੀ ਹੁੰਦਾ, ਦੂਜਾ ਕਰਦੇ ਆ ਕਿ ਨਹੀਂ, ਇੱਕੋ ਹੁੰਦਾ। ਇਹ ਹੁਣ ਇਹਨਾਂ ਨੂੰ ਹੀ ਪਤਾ ਯਾਰ, ਬੈਰਿੰਗ ਨਹੀਂ ਲਾਉਣ ਤੇ ਬਹੁਤ ਲੰਮਾ ਗਾਡਰ ਆ, ਬੈਰਿੰਗ ਲੱਗੇ ਲੋਹੇ ਦੇ, ਤੇ ਲੋਹੇ ਦੇ ਬੈਰਿੰਗ ਲਾਉਣੇ ਬਹੁਤ ਔਖੇ, ਨਟ ਬੋਲਟ ਆ ਨਾ ਜਿਹੜੇ, ਉਹ ਆਉਂਦੇ ਨਹੀਂ, ਇਹ ਹੌਲ ਮਾਰ ਮਾਰ ਕੇ ਲਾਉਂਦੇ। ਤੇ ਆਪਾਂ ਕ੍ਰੇਨ 'ਚ ਬੈਠੇ ਆ ਮਜ਼ੇ ਨਾਲ, ਗਰਮੀ ਬਹੁਤ ਹੋ ਗਈ। ਤੇ ਰਾਹ ਹੁਣ ਇੱਧਰ ਇਹਨਾਂ ਨੇ ਬਣਾ ਤਾ ਸਾਰਾ, ਜਿੱਥੇ ਜਿੱਥੇ ਕਰੇਨਾਂ ਬੈਠੀਆਂ। ਹੁਣ ਜਾਵਾਂਗੇ ਤੇ ਕ੍ਰੇਨ ਲੈ ਕੇ ਫਿਰ ਪਤਾ ਲੱਗੂਗਾ। ਦਾ ਰੋਲਰ ਰੂਲਰ ਤੇ ਫੇਰਤਾ। ਇੱਧਰ ਵੀ ਪਿੱਛੇ ਪੋਕਲੇਨ ਲੱਗੀ, ਦਾ ਰੋਲਰ ਲੱਗਾ। ਦੇਖਦੇ ਆ ਕੀ ਬਣਦਾ, ਜੁੜੇ ਰਹੋ ਤੁਸੀਂ ਆਪਣੇ ਨਾਲ। ਟ੍ਰੇਨ ਵੀ ਆ ਗਈ, ਬਹੁਤ ਟ੍ਰੇਨਾਂ ਲੰਘਦੀਆਂ ਇੱਧਰ ਦੀ। ਸ਼ਕ ਸ਼ਕ ਸ਼ਕ। ਤੇ ਗਾਡਰ ਆਪਾਂ ਚਾੜ੍ਹਤਾ ਮਹਾਰਾਜ ਦੀ ਸੁੱਖ ਸੁੱਖਾਂ ਦੀ ਕਿਰਪਾ ਨਾਲ ਉੱਤੇ, ਤੇ ਬਹਾਉਣ ਡਏ ਆ, ਦੇਖਦੇ ਕੀ ਹੁੰਦਾ। ਇਹ ਟ੍ਰੇਨ ਆ, ਅੱਗੇ ਵੀ ਲੰਘ ਕੇ ਗਈ ਏ ਤੇ ਬਹੁਤ ਹੀ ਲੰਮੀ ਹੈ ਟ੍ਰੇਨ। ਦੇਖਿਓ ਹੁਣ ਤੁਸੀਂ, 1 ਕਿਲੋਮੀਟਰ ਤੱਕ ਟ੍ਰੇਨ ਹੋਣੀ ਹੈ।
ਬੱਲੇ ਬੱਲੇ ਬੱਲੇ। ਅਜੇ ਪਿੱਛੋਂ ਤੱਕ ਇਹਦਾ ਕੋਈ ਅੜਾ ਗੜਾ ਹੀ ਨਹੀਂ ਹੈਗਾ ਵੀ ਕਿੱਥੇ ਆ, ਲੱਭਦੀ ਨੀ, ਇੰਨੀ ਲੰਮੀ ਹੈ। ਬੱਲੇ ਬੱਲੇ ਬੱਲੇ, 75, 80, 90 ਡੱਬੇ ਹੋਣੇ ਆ। ਵਾਹ ਬਈ ਵਾਹ। ਇੱਧਰ ਸਾਡੀ ਤਿਆਰੀ ਚੱਲੀ ਜਾਂਦੀ ਹੈ, ਹਲੇ ਗਾਡਰ ਨਹੀਂ ਰੱਖਿਆ ਗਿਆ। ਬੰਦੇ ਸਾਰੇ ਖੜੇ। ਜਿਹਨੇ ਆਪਰੇਟਰ ਬਣਨਾ ਹੋਵੇ, ਆਹ ਚੀਜ਼ਾਂ ਦਿਮਾਗ 'ਚ ਰਹਿਣੀਆਂ ਚਾਹੀਦੀਆਂ ਫਿਰ। ਮਿੱਤਰੋ, ਗਾਡਰ ਆਪਣਾ ਫਾਈਨਲ ਹੋ ਗਿਆ ਤੇ ਇਹਨੂੰ ਆਪਾਂ ਛੱਡਣਾ ਨਹੀਂ ਹੈ, ਮਤਲਬ ਟ੍ਰੇਨਾਂ ਲੱਗਦੀਆਂ ਲਾਗੋਂ ਦੀ ਧਮਕ ਨਾ ਡਿੱਗ ਨਾ ਪਵੇ। ਤੇ ਇਹਨੂੰ ਛੱਡਾਂਗੇ ਕੱਲ੍ਹ ਜਦੋਂ ਉਹ ਗਾਡਰ ਉੱਧਰੋਂ ਲੈ ਕੇ ਆਵਾਂਗੇ ਦੂਜਾ। ਤੇ ਹੁਣ ਚੱਲਦੇ ਹਾਂ ਆਪਾਂ ਰੂਮ 'ਚ, ਦੇਖਦੇ ਹਾਂ। ਹਾਂ, ਕਿੱਦਾਂ? ਇੱਕ ਰੱਖਤਾ, ਥਾਪੀ ਮਾਰ ਕੇ ਦੱਸ। ਇੱਕ ਗਾਡਰ ਰੱਖਤਾ। ਫੋਰਮੈਨ ਦੀ ਬੱਲੇ ਬੱਲੇ ਕਰਾਤੀ ਆ। ਕੰਮ ਸ਼ੁਰੂ ਹੋ ਗਿਆ, ਕੋਈ ਨਹੀਂ, ਹੁਣ ਇੱਕ ਦੋ ਹੋ ਜਾ ਕਰਨਾ। ਮਿਲਦੇ ਆ ਤੁਹਾਨੂੰ ਕੱਲ੍ਹ ਵਾਲੇ ਵਲੋਗ ਹੀ, ਦੇਖਦੇ ਆ ਰੂਮ 'ਚ ਜਾ ਕੇ ਕੋਈ ਕਲਿੱਪ ਕਲੁੱਪ ਲੈਂਦੇ ਆ। ਹਾਂ, ਇੱਕ ਗਾਡਰ ਰੱਖਤਾ, ਥਾਪੀ ਮਾਰ। ਗਾਡਰ ਰੱਖ ਦਿਆ ਇੱਕ। ਹੈਂ? ਆਪਾਂ ਗਾਡਰ ਕਰਦੇ ਕਰਦੇ ਆ ਗਏ ਇੱਥੇ ਬ੍ਰੇਕ ਸ਼ੂ ਪਵਾਉਣ ਗੱਡੀ ਦੇ।
ਚੱਕਾ ਨਹੀਂ ਚੁੱਕਣਾ?
ਤੇ ਆਪਣਾ ਫੋਰਮੈਨ ਬੈਠਾ ਸੋਚਣ ਡਿਆ ਕੀ ਕਰਾਂ।
ਨਹੀਂ ਕਰਨਾ ਹੋਰ ਕੋਈ ਸਪੋਰਟ ਸਪਾਟ ਨਹੀਂ ਲਗਾਣੀ?
ਹੈਂ?
ਸਪੋਰਟ ਸਪਾਟ ਕੋਈ ਅੱਗੇ ਪਿੱਛੇ।
ਸਪੋਰਟ ਲਗਾਣੀ?
ਚੱਕਾ ਜਾਮ ਨਹੀਂ ਕਰਨਾ?
ਹਾਂ ਹਾਂ, ਕਿੰਨਾ ਲੋਡ ਹੈ ਗੱਡੀ ਤੇ, ਕਿੰਨੇ ਟਨ?
ਹੈਂ?
ਕਿੰਨੇ ਟਨ ਲੋਡ?
ਪਤਾ ਨਹੀਂ।
50 <laughs> 50 ਟਨ ਆ।
ਟਨ ਲੋਡ ਹੀ ਗੱਡੀ ਤੇ।
ਸਪੋਰਟ ਲਾਉਣੀ ਆ, ਬ੍ਰੇਕ ਸ਼ੂ ਪਾਉਣੇ ਆ ਅਗਲੇ ਟਾਇਰਾਂ।
ਗੱਡੀ ਤੇ ਪਾਉਣ ਲੱਗੇ ਆਪਾਂ ਲੈਨਰ।
ਲੈਨਰ?
ਲੱਗਿਆ ਨਵਾਂ ਇੰਜਨ ਜੈਗੁਆਰ ਦਾ ਰਖਾਉਣ।
ਬ੍ਰੇਕ ਮਾਰਿਆ ਉੱਥੇ ਰੁਕ ਜੇ।
ਛੇ ਸਿਲੰਡਰ ਹੀ ਕਰਨੀ ਯਾਰ ਆਪਾਂ। ਟਰਬੋ ਲਾ ਦੇ ਯਾਰ ਛੇ।
ਗੋਲ ਗੱਪੇ ਖਾਣ ਆਏ ਮਿੱਤਰੋ ਆਪਾਂ। ਇੱਧਰ ਆਲੂ ਇਦਾਂ ਗਰਮ ਕਰਕੇ ਪਾਉਂਦੇ ਨੇ। 10 ਕੇ ਹੋ ਗਏ? 10 ਕੇ ਹੋਰ ਕਰਨੇ ਆ। ਆਹ ਸਾਹਮਣੇ ਆਪਣਾ ਰੂਮ ਆ, ਬਿਲਡਿੰਗ ਸਾਰੀ ਉੱਤੇ ਬੈਠਾ। ਖਾ ਕੇ ਗੋਲ ਗੱਪੇ ਮਿਲਦੇ। ਮਿੱਤਰੋ, ਗੋਲ ਗੱਪੇ ਖਾਣ ਤੋਂ ਬਾਅਦ ਆਪਾਂ ਖਾਣੀਆਂ ਟਿੱਕੀਆਂ। ਟਿੱਕੀਆਂ ਦਾ ਚਾਟ ਬਣਾ ਕੇ ਦਿੰਦੇ ਬਹੁਤ ਸਵਾਦ। ਇਦਾਂ ਗਰਮ ਕਰਕੇ, ਆਲੂ ਗਰਮ ਕਰਕੇ ਪਾਉਂਦੇ ਆ। ਸਪੀਡ ਚੈੱਕ ਕਰੋ।